ਦੇਖ ਰਹੇ ਮੇਰੇ ਮਿੱਤਰ ਬੇਲੀਆਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਧਨੌਲੇ ਦੀ ਬੱਕਰੇ ਮੰਡੀ ਤੇ ਪਹੁੰਚੇਂਗੇ। ਆਓ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਜਿਹੜਾ ਕਿ ਬੱਕਰਾ ਲੈ ਕੇ ਆਇਆ ਹੈਗਾ। ਪਹਿਲਾਂ ਤੁਸੀਂ ਬੱਕਰੇ ਕਨੀ ਝਾਤੀ ਮਾਰ ਲਓ, ਇੱਕ ਵਾਰੀ ਬੱਕਰੇ ਦੀ ਝਾਤੀ ਦਿਖਾ ਦਿਓ ਵੀਰੇ। ਲੈ ਬਾਈ, ਹੁਣ ਬਾਈ ਜੀ ਕੀ ਹਾਲ ਨੇ ਤੁਹਾਡਾ ਜੀ?
ਬਹੁਤ ਵਧੀਆ ਜੀ।
ਪਹਿਲਾਂ ਤੁਸੀਂ ਮੈਨੂੰ ਤੁਹਾਡਾ ਪਿੰਡ ਦੱਸੋ, ਤੁਹਾਡਾ ਨਾਮ ਦੱਸੋ, ਤੁਹਾਡਾ ਜਗ੍ਹਾ ਦੱਸੋ ਜੀ।
ਪਿੰਡ ਹੈਗਾ ਜੀ ਆਪਣਾ ਚੱਕਰ ਪਿੰਡ ਹੈ ਜੀ।
ਠੀਕ ਹੈ ਜੀ।
ਲੁਧਿਆਣਾ ਜ਼ਿਲ੍ਹਾ, ਤਹਿਸੀਲ ਸਾਡੀ ਜਗਰਾਉਂ। ਨਾਂ ਹੈਗਾ ਜੀ ਕਰਮਜੀਤ ਸਿੰਘ ਆਪਣਾ।
ਕਰਮਜੀਤ ਸਿੰਘ। ਪਿੰਡ ਦੇ ਵਿੱਚ ਕਿੱਥੇ ਸਥਾਨ ਆਪਣਾ ਜੀ?
ਅਸੀਂ ਖੇਤਾਂ ਦੇ ਮੱਲੇ ਦੇ ਰਾਹ ਤੇ ਘਰ ਆ ਜੀ ਸਾਡਾ, ਖੇਤਾਂ ਤੋਂ ਬਾਹਰ ਆ, ਸੌਰੀ ਪਿੰਡੋਂ ਬਾਹਰ ਜੀ।
ਅੱਛਾ ਜੀ, ਪਹਿਲਾਂ ਤੁਸੀਂ ਮੈਨੂੰ ਦੱਸੋ, ਇਹ ਬੱਕਰਾ ਜਿਹੜਾ ਛਪਾਰ ਦੇ ਮੇਲੇ ਤੇ ਵੀ ਆਇਆ ਸੀ ਨਾ ਜੀ?
ਹਾਂਜੀ ਹਾਂਜੀ, ਮੇਲਿਆਂ ਤੇ ਲਿਜਾਈਦਾ ਜੀ, ਇਹ ਗੇੜਾ ਸ਼ੇੜਾ ਕੱਢੇ ਦਾ। ਹਾਂਜੀ,
ਕੱਢੀ ਦਾ। ਤੁਹਾਡਾ ਆਪਦਾ ਫਾਰਮ ਕਿਹੜਾ ਜੀ?
ਫਾਰਮ ਆਪਣਾ ਸੰਧੂ ਫਾਰਮ ਹਾਊਸ ਜੀ।
ਸੰਧੂ ਫਾਰਮ ਹਾਊਸ ਜੀ।
ਹਾਂਜੀ ਹਾਂਜੀ
ਜਿਹੜੇ ਤੁਹਾਡੇ ਕੋਲ ਇਹ ਬਰੀਡ ਦੇ ਨਸਲ ਆ ਜਿਹੜੀ, ਇਹ ਨਸਲ ਆ ਜੀ, ਪਹਿਲਾਂ ਤੁਸੀਂ ਮੈਨੂੰ ਇਹਦੀ ਨਸਲ ਬਾਰੇ ਦੱਸੋ ਜੀ।
ਹਾਂਜੀ। ਨਸਲ ਦੇਖੋ ਜੀ, ਇਹ ਬੀਟਲ ਆ, ਠੀਕ ਹੈ, ਤੁਹਾਨੂੰ ਦਿਖ ਰਿਹਾ ਹੈਗਾ ਬੱਚਾ। ਤੇ ਹੋਰਾਂ ਬੱਕਰਿਆਂ ਨਾਲੋਂ ਇਹਦੀ ਜਿਹੜੀ ਬਣਤਰ ਆ ਉਹ ਵੀ ਥੋੜੀ ਜਿਹੀ ਡਿਫਰੈਂਟ ਆ। ਜਿਵੇਂ ਆਪਾਂ ਕਹਿ ਦਈਏ ਵੀ ਘੋੜੇ ਵਾਲੇ ਸਿੰਪਟਮ ਹੁੰਦੇ ਆ ਇਹ ਚ, ਖੜਨੀ ਖੁੜਨੀ ਇਹਦੀ ਘੋੜੇ ਵਾਲੀ ਆ।
ਖੜਨ ਵੈਸੇ ਮਤਲਬ ਕਿ ਘੋੜੇ ਦੀ ਬੰਸ ਚੋਂ ਲਾ ਲਾ ਤੁਸੀਂ ਹਨਾ ਜੀ।
ਹਾਂ ਹਾਂ, ਜਿਵੇਂ ਆਪਾਂ ਕਹਿ ਦਈਏ। ਬਾਕੀ ਹੁਣ ਇੱਥੇ ਬੱਕਰੇ ਹੋਰ ਵੀ ਬਥੇਰੇ ਖੜੇ ਆ, ਪਰ ਉਹਨਾਂ ਦੀ ਸ਼ੇਪ ਇੱਕ ਹੋਰ ਤਰ੍ਹਾਂ ਦੀ ਸ਼ੇਪ ਆ, ਇਹਦੀ ਇੱਕ ਸ਼ੇਪ ਵੱਖਰੀ ਸ਼ੇਪ ਆ ਜੀ।
ਹਾਂ ਜੀ, ਵੱਖਰੀ ਸ਼ੇਪ ਨਾ, ਇੱਕ ਇਹਦਾ ਕੱਦ ਕਾਠ ਵੀ ਬਹੁਤ ਵਧੀਆ ਨਾ ਜੀ।
ਹਾਂ, ਕੱਦ ਕਾਠ ਵੀ ਬਹੁਤ ਵਧੀਆ ਤੇ ਪੂਰਾ ਖਿੱਚ ਦਾ ਕੇਂਦਰ ਬਣਿਆ ਹੋਇਆ ਇੱਥੇ ਸਾਡੇ ਕੋਲੇ ਸਵੇਰ ਤੋਂ।
ਹਾਂ, ਕਸਤਰ ਲੋਕ ਇਹਦੇ ਕਨੀ ਦੇਖ ਕੇ ਆਕਰਸ਼ਿਤ ਹੁੰਦੇ ਨੇ ਨਾ ਜੀ।
ਹਾਂਜੀ ਹਾਂਜੀ ਹਾਂਜੀ, ਮਨ ਜਿਹਾ ਨਹੀਂ ਅੱਕਦਾ ਵੀ ਆਪਾਂ ਕਹਿ ਦਈਏ ਵੀ ਬੱਕਰਾ ਹੀ ਆ, ਉਹ ਗੱਲ ਨਹੀਂ ਗੀ ਜੀ।
ਉਹ ਗੱਲ ਨਹੀਂ ਹੈਗੀ,
ਹਾਂ ਹਾਂ, ਆਏ ਨਹੀਂ ਵੀ
ਰੂਹ ਖੁਸ਼ ਕਰਨ ਵਾਲੀ ਜੀ।
ਉਹਦੇ ਕਹਿਣ ਕੋ ਧੌਣ ਘੁਮਾ ਕੇ ਅਗਲਾ ਦੇਖਦਾ ਨਹੀਂ ਆ ਜਾਂਦਾ।
ਇਹਦੀ ਪਹਿਲਾਂ ਮੈਨੂੰ ਲੰਬਾਈ ਤੇ ਉਚਾਈ ਦੱਸੋ ਜੀ।
ਹੈ ਜੀ, ਕਿਵੇਂ?
ਲੰਬਾਈ ਤੇ ਉਚਾਈ ਦੱਸੋ ਇਹਦੀ।
ਇਹ ਜੀ 50 ਇੰਚ ਹੋ ਗਿਆ ਹੋਊਗਾ ਲਗਭਗ। ਅਸੀਂ ਤਾਂ ਬਹੁਤਾ ਕਿਤੇ ਮਿਹਨਤੀ 'ਚ ਧਿਆਨ ਨਹੀਂ ਦਿੰਦੇ, ਯਾਨੀ ਕਿ 50 ਇੰਚ ਹੈਗਾ, ਮੇਲਿਆਂ 'ਚ ਇੱਥੇ ਮਿਣਦੇ ਆ।
ਅੱਛਾ ਜੀ,
ਅਸੀਂ ਐਵੇਂ ਨਹੀਂ ਵੀ ਆਪਾਂ ਹੈਗਾ 48 ਦਾ ਤੇ ਕਹੀ 50 ਜਾਈਏ ਹਨਾ, ਇੰਚ ਘੱਟ ਹੀ ਦੱਸਾਂਗੇ।
ਉਹ ਗੱਲ। ਇਹਦੇ ਕੰਨ ਦੀ ਲੈਂਥ ਕਿੰਨੀ ਹੈ ਜੀ?
ਕੰਨ ਹੋਊ ਜੀ 17 ਇੰਚ ਜੀ।
17 ਇੰਚ ਦੇ ਕੰਨ। ਇਹ ਜਿਹੜੇ ਤੁਸੀਂ ਇਹ ਮਤਲਬ ਕਿ ਨਸਲ ਆ ਜਿਹੜੀ, ਇਹ ਤੁਹਾਡੇ ਕੋਲੇ ਇਕੱਲਿਆਂ ਕੋਲੇ ਕਿ ਹੋਰ ਕਿਸੇ ਕੋਲੇ ਵੀ ਨਸਲ ਹੈਗੀ ਇਹਦੇ ਨਾਲ ਦੀ?
ਹਾਂਜੀ, ਦੇਖੋ ਜੀ, ਵੀਡੀਓ ਤਾਂ ਅਸੀਂ ਵੀ ਬਥੇਰੀਆਂ ਦੇਖੀ ਜਾਂਦੇ ਆ ਹਨਾ, ਤੇ ਸਾਨੂੰ ਇਹਦੇ ਵਰਗਾ ਦਿਸਿਆ ਜਾਂ ਨਹੀਂ ਹਜੇ।
ਇੱਕ ਮਿੰਟ ਵੀਰ ਜੀ। ਹਾਂ ਜੀ, ਠੀਕ ਹੈ। ਸਾਨੂੰ ਵੀ ਨਹੀਂ ਦੇਖਿਆ ਵੀਰੇ, ਸੱਚ ਗੱਲ ਮੈਂ ਹਾਲੇ ਤੱਕ ਮੈਂ ਪੰਜਾਬ 'ਚ ਦੇਖਿਆ ਨਹੀਂ।
ਹਾਂ, ਐਵੇਂ ਕਹਿ ਦਈਏ, ਬਾਕੀ ਕਮੈਂਟਾਂ 'ਚ ਤੁਹਾਨੂੰ ਪਤਾ ਲੱਗ ਜਾਣਾਗਾ।
ਹਾਂਜੀ,
ਇਹਦੇ ਬੱਚੇ ਵਿੱਚ ਵੀ ਆ ਕੁਛ, ਇੱਕ ਚਾਰ ਦੰਦ ਬੱਚਾ ਇੱਧਰ ਬਾਹਰ ਖੜਾ ਹੈਗਾ, ਠੀਕ ਹੈ। ਤੇ ਆ ਸਾਡੇ ਉਹਦੇ ਕਹਿਣ ਕੋ ਬੋਰਡ ਸਾਹਿਬ ਪਹੁੰਚ ਚੁੱਕੇ ਨੇ ਤੇ ਇਹਨਾਂ ਤੋਂ ਪੁੱਛ ਲਓ ਇਹਦੀ ਜਾਣਕਾਰੀ ਵੀ ਇਸ ਤਰ੍ਹਾਂ ਦਾ ਬੱਕਰਾ ਇਹਨੇ ਪੰਜਾਬ 'ਚ, ਇਹ ਤਾਂ ਮੰਡੀਆਂ 'ਚ ਫਿਰਦੇ ਹੀ ਰਹਿੰਦੇ ਆ।
ਉਸਤਾਦ ਜੀ ਪਹੁੰਚ ਗਏ ਜੀ। ਸਤਿ ਸ਼੍ਰੀ ਅਕਾਲ ਚਾਚਾ। ਬਾਕੀ ਚਾਚੇ ਨੂੰ ਪਤਾ, ਚਾਚਾ ਜੀ ਤੁਹਾਨੂੰ ਤਾਂ ਸਾਰੀ ਜਾਣਕਾਰੀ ਹੈ ਜੀ, ਹਨਾ ਜੀ?
ਹੈ ਹਾਂ,
ਤੁਸੀਂ ਦੱਸੋਗੇ ਇਹਦੇ ਬਾਰੇ ਮਾੜਾ ਮੋਟਾ ਜੀ
ਇਹ ਹਾਂ, ਇਹਦੇ ਬਾਰੇ ਇਹਨਾਂ ਨੂੰ ਜ਼ਿਆਦਾ ਪਤਾ ਸਾਡੇ ਨਾਲੋਂ।
ਚਾਨਣਾ, ਇਹਦੇ ਬਾਰੇ ਚਾਨਣਾ ਪਾਉਂਗੇ ਚਾਚਾ ਜੀ? ਤੁਸੀਂ ਇਹਦੀ ਪੂਰੀ ਚਾਨਣਾ ਪਾਓ। ਤੁਸੀਂ ਛਪਾਰ ਦੇ ਮੇਲੇ ਤੇ ਗਏ ਤੇ ਤੁਸੀਂ ਨੇ ਦੇਖੀ ਹੈ, ਇਹਦੇ ਬਾਰੇ ਪਹਿਲਾਂ ਤੁਸੀਂ ਦੱਸੋ, ਫਿਰ ਮੈਂ ਬਾਈ ਤੋਂ ਬਾਅਦ ਚ ਪੁੱਛੂ ਸਵਾਲ।
ਹਾਂਜੀ ਹਾਂਜੀ, ਇੰਟਰਵਿਊ ਦੇਤੀ ਜੀ ਕਿਸੇ ਨੇ? ਕਰ ਰਹੇ ਹੋ ਜੀ?
ਦੇਖੀ ਬੇਟਾ ਇੱਧਰ
ਕਿਵੇਂ, ਹਜੇ ਤੱਕ ਕੋਈ ਨਹੀਂ ਆਇਆ ਬਾਈ, ਪਹਿਲੇ ਹੀ ਆਇਆ।
ਅੱਛਾ ਅੱਛਾ ਅੱਛਾ।
ਹਾਂਜੀ,
ਦੱਸੋ ਮਾੜਾ ਜਿਹਾ ਚਾਚਾ ਜੀ ਇਹਦੇ ਬਾਰੇ ਤੁਸੀਂ।
ਧੰਨਵਾਦ ਜੀ ਸਾਰਿਆਂ ਨੂੰ ਜਿੰਨੀ ਸੰਗਤ ਪਹੁੰਚੀ ਅੱਜ ਇੱਥੇ ਆਪਣੇ ਕੇ, ਜੋ ਕਿ ਸਾਡੇ ਪ੍ਰਕਾਸ਼ ਸਿੰਘ ਬਾਦਲ ਦੀ ਮੰਡੀ ਪੁਰਾਣੀ ਲਵਾਈ ਹੋਈ ਹੈ ਇਹ।
ਬਿਲਕੁਲ ਜੀ।
ਬਹੁਤ ਉਹਨਾਂ ਦਾ ਧੰਨਵਾਦ, ਮੇਲੇ ਸਰਕਾਰੀ ਨਾਲੇ ਲੈ ਕੇ ਚਲੇ ਗਏ। ਤੇ ਅੱਜ ਧੰਨਵਾਦ ਕਰਦਾ ਧਨੌਲੇ ਦੀ ਕਮੇਟੀ ਦਾ, ਜਿਨ੍ਹਾਂ ਨੇ ਇਹ ਕੰਪੀਟੀਸ਼ਨ ਕਰਾਇਆ ਹੈ, ਮੱਝਾਂ ਦਾ, ਗਾਈਆਂ ਦਾ, ਬੱਕਰੀਆਂ ਦਾ, ਬੱਕਰਿਆਂ ਦਾ, ਦੁੱਗਿਆਂ ਦਾ, ਖੀਰਿਆਂ ਦਾ। ਤੇ ਬਹੁਤ ਬਹੁਤ ਧੰਨਵਾਦ ਮੇਲੇ ਦੇ ਵਿੱਚ ਪਹੁੰਚਿਆ ਦਾ। ਤੇ ਮੇਰੇ ਵੀਰ ਆ ਪਹੁੰਚੇ ਨੇ, ਮੇਰੇ ਵੀਰ ਜਿਨ੍ਹਾਂ ਦਾ ਮਹਾਨਯੋਗ ਬਹੁਤ ਪੰਜਾਬ ਦੇ ਵਿੱਚੋਂ ਤਕੜਾ ਬੱਕਰਾ। ਤੇ ਇਸ ਬੱਕਰੇ ਦੇ ਉੱਤੇ ਬਾਈ ਰਾਜੂ ਨੂੰ ਵੀ ਸਵਾਰੀ ਕਰਾਈ ਤੀ ਲੌਂਗੋਵਾਲ ਮੇਲੇ ਦੇ ਵਿੱਚ।
ਬਿਲਕੁਲ ਸਹੀ ਗੱਲ ਹੈ।
ਅੱਜ ਮੈਨੇ ਪਛਾਣ ਲਿਆ, ਲੰਘੇ ਜਾਂਦੇ ਨੇ ਵੀ ਬਾਈਆਂ ਦਾ ਬੱਕਰਾ ਅੱਜ ਉਦੋਂ ਵੀ ਗਿੱਠ ਉੱਚਾ ਹੈ। ਧੰਨਵਾਦ ਕਰਦੇ ਆ ਬਾਈ ਦੇ ਬੱਕਰਾ ਪਾਲਣ ਵਾਲੇ ਦੇ ਵੀ ਬੱਕਰਾ ਜਮੀ ਨਹੀਂ ਹਰਨ ਦਿੱਤਾ, ਉਦੋਂ ਵੀ ਦੋ ਉਂਗਲਾਂ ਵੱਧ ਕੇ ਲੈ ਕੇ ਆਇਆ। ਤੇ ਬੱਕਰਾ ਚੰਗਾ ਹੈ, ਬੱਕਰੇ ਦੇ ਬੱਚੇ ਵੀ ਚੰਗੇ ਆਉਂਦੇ ਨੇ। ਬਰੀਡ ਦੇ ਵਾਸਤੇ ਬੱਕਰਾ ਰੱਖਿਆ ਹੈ ਬਾਈਆਂ ਦਾ। ਮੈਨੂੰ ਇਹ ਪਿੰਡ ਦਾ ਨਾਮ ਭੁੱਲ ਗਿਆ ਜੀ।
ਚੱਕਰ।
ਚਾਕਰ ਜੀ, ਚਾਕਰ, ਹਾਂ, ਚਾਕਰ ਪਿੰਡ ਤੋਂ ਆਏ ਨੇ ਇਹ। ਜ਼ਿਲ੍ਹਾ ਜੀ?
ਲੁਧਿਆਣਾ ਜ਼ਿਲ੍ਹਾ, ਤਹਿਸੀਲ ਜਗਰਾਉਂ।
ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਵਾਂ। ਤੇ ਇਹਨਾਂ ਬਾਈਆਂ ਨੇ ਉਦੋਂ ਮੇਰਾ ਸਾਰੇ ਮੇਲੇ ਦੇ ਵਿੱਚ ਚਾੜ ਕੇ ਬੱਕਰੇ ਦੇ ਵਿੱਚ ਉੱਤੇ ਗੇੜਾ ਦਵਾਇਆ ਸੀ ਲੌਂਗੋਵਾਲ।
ਬਿਲਕੁਲ ਸਹੀ ਗੱਲ।
ਬਹੁਤ ਬਹੁਤ ਧੰਨਵਾਦ। ਇਸ ਬੱਕਰੇ ਨੂੰ ਅਸੀਂ ਨਮਸਕਾਰ ਕਰਦੇ ਹਾਂ ਵਿਚਾਰੇ ਨੂੰ, ਇਹਦੀ ਜ਼ਿੰਦਗੀ ਬਣੀ ਰਹੇ। ਜਿਸ ਕਿਸੇ ਮੇਰੇ ਵੀਰ ਨੇ ਬਰੀਡ ਦੇ ਵਾਸਤੇ ਬੱਚਾ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇਹ ਪਤਾ ਨਹੀਂ ਵੀ ਦੇਊ ਜਾਂ ਨਾ ਦੇਊ, ਇਹ ਮੈਨੂੰ ਪਤਾ ਨਹੀਂ।
ਨਹੀਂ, ਦਵਾਂਗੇ ਦਵਾਂਗੇ।
ਹਾਂ, ਪਰ ਦੇਊਗਾ ਬਾਈ ਕਹਿੰਦਾ। ਧੰਨਵਾਦ ਕਰਦੇ ਹਾਂ ਅਸੀਂ ਸਭ ਦਾ, ਜੀ ਆਇਆਂ ਸਤਿਕਾਰ ਕਰਦੇ ਹਾਂ ਵੀ ਬੱਚਾ ਜ਼ਰੂਰ ਦੇਵਾਂਗੇ ਜੇ ਬਾਈ ਨੂੰ ਕਿਸੇ ਨੂੰ ਚਾਹਵਾਨ ਹੋਵੇ। ਤੇ ਬੱਕਰਾ ਬਹੁਤ ਚੰਗੀ ਬਰੀਡ ਦਾ। ਤੇ ਅੱਜ ਮੇਰੇ ਖਿਆਲ ਬਾਈ ਨੇ ਪਾਇਆ ਹੋਊਗਾ।
ਪਾ ਦਿੰਦੇ ਜੀ, ਕਹਿ ਦਿੰਦੇ ਤੁਸੀਂ ਪਾ ਦਿੰਦੇ।
ਨਹੀਂ, ਉਹ ਮਰਜ਼ੀ ਤੁਹਾਡੀ ਹੈ ਜੀ, ਉਹ ਮਰਜ਼ੀ ਤੁਹਾਡੀ ਹੈ। ਬੱਕਰਿਆਂ ਦੇ ਸ਼ੋਅ ਹੋਣਗੇ, ਤੁਹਾਡਾ ਮਨੋਰੰਜਨ ਹੋਊ, ਤੁਸੀਂ ਪਾ ਵੀ ਸਕਦੇ ਹੋ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਮੇਲਾ ਹੈ ਜੀ, ਸਭ ਵਾਸਤੇ ਮੇਲਾ ਹੈ।
ਹਾਂਜੀ ਹਾਂਜੀ।
ਉਹ ਜਿਵੇਂ ਕਿਹਾ ਕਰਦੇ ਆ ਕਿ ਨਾ ਮੇਲਾ ਮੇਲੀਆਂ ਦਾ ਤੇ ਸਾਥਣਾ ਸਹੇਲੀਆਂ ਦਾ, ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਧੰਨਵਾਦ ਕਰਦੇ ਹਾਂ, ਸਤਿ ਸ੍ਰੀ ਅਕਾਲ ਜੀ।
ਨਾ ਚਾਚਾ, ਇੱਕ ਮਿੰਟ ਜੀ, ਤੁਸੀਂ ਨੇ ਇਹਦੇ ਨਾਲ ਦਾ ਤੁਸੀਂ ਹੁਣ ਤੱਕ ਮਤਲਬ ਕਿ ਸਭ ਤੋਂ ਪੁਰਾਣੇ ਬੰਦੇ ਹੋ ਜੀ ਇਹਨਾਂ ਦੇ ਮਾਮਲੇ 'ਚ ਜੀ।
ਹਾਂਜੀ।
ਤੁਸੀਂ ਨੇ ਇਸ ਤੋਂ ਪਹਿਲਾਂ ਇਹੋ ਜਿਹਾ ਬੱਕਰਾ ਕਿਤੇ ਦੇਖਿਆ ਜੀ?
ਚਾਹੇ ਤਾਂ ਜ਼ਿੰਦਗੀ ਦੇ ਵਿੱਚ ਇਹ ਦੇਖਿਆ
ਹਾਂ ਜੀ। ਇਹਦੀ ਉਮਰ ਕਿੰਨੀ? ਉਮਰ ਤਾਂ ਲੈ
ਸਾਢੇ ਤਿੰਨ ਸਾਲ।
ਜੈ ਜ਼ਿੰਦਗੀ ਦੇ ਵਿੱਚ ਇੱਕ ਬੱਕਰਾ ਸਾਡੇ ਜਨਾਲ ਪਿੰਡ ਦੇ ਵਿੱਚ ਮੈਂ ਦਵਾਇਆ ਸੀ ਕਿਸੇ ਬੰਦੇ ਨੂੰ, ਉਹ ਵੀ ਇਸੇ ਦੇ ਤਾੜੇ ਦਾ ਸੀ।
ਹਾਂ ਜੀ, ਠੀਕ ਹੈ ਜੀ।
ਉਹਨੇ ਬੜੇ ਮੇਲੇ ਜਿੱਤੇ ਤੇ ਇਨਾਮ ਜਿੱਤੇ। ਉਹ ਬੁੜਾ ਹੋ ਕੇ ਬੱਕਰਾ ਮਰ ਗਿਆ। ਉਦੋਂ ਬਾਅਦ ਐ ਤਾਂ ਬੱਕਰੇ ਦੁਨੀਆ ਹੀ ਲਈ ਫਿਰਦੀ ਐ। ਬੱਕਰੇ ਇਦੂੰ ਤਕੜੇ ਵੀ ਮਿਲ ਜਾਣਗੇ, ਕਿਸੇ ਦੇ ਟੈਸਟੀਕਲਾਂ 'ਚ ਫਰਕ, ਕਿਸੇ ਦਾ ਕਿਵੇਂ, ਕਿਸੇ ਦਾ ਗਿੱਟਾ ਵਿੰਗਾ, ਕਿਸੇ ਦੀ ਪੂੰਝੜ ਵਿੰਗੀ, ਕਿਸੇ ਦੀ ਲੱਤ ਸੁੱਜੀ, ਕਿਸੇ ਦਾ ਗਿੱਟਾ ਸੁੱਜਿਆ ਹੈ, ਕਿਸੇ ਦਾ ਗੋਡਾ ਸੁੱਜਿਆ ਹੈ। ਬੱਕਰਾ ਉਹ ਮੰਨਿਆ ਜਾਂਦਾ ਹੈ ਜੇ ਇਹਦੀਆਂ ਚਾਰੇ ਕਲਾਂ ਸੰਪੂਰਨ ਹੋਣ।
ਠੀਕ ਹੈ ਜੀ।
ਸਾਰੇ ਐਬਾਂ 'ਚ ਸੁੱਧ ਹੋਵੇ। ਮੈਂ ਜੱਜ ਵੀ ਉਸੇ ਨੂੰ ਮੰਨਦਾ ਵੀ ਜਿਹੜਾ ਜੱਜ ਆ ਮਾੜੇ ਮੋਟੇ ਨੂੰ ਵੀ ਨੁਕਸ ਨੂੰ ਦੇਖੇ, ਸਾਰੇ ਨੁਕਸ ਕੱਢ ਕੇ ਫਾਈਨਲ ਫੇਰ ਕਰੇ।
ਠੀਕ ਹੈ।
ਮੈਂ ਜੱਜਪਣੇ 'ਚ ਵੀ ਰਿਹਾ, ਜੱਜਪਣਾ ਕਰਿਆ ਵੀ ਹੈ, ਜੱਜਾਂ ਦੇ ਨਾਲ ਵੀ ਠੋਕਰਾਂ ਖਾਧੀਆਂ ਨੇ। ਅੱਜ ਦਾ ਨਹੀਂ, ਨਿੱਕਾ ਜਿਹਾ ਹੋਇਆ ਬੱਕਰੀ ਪਾਲਣ ਧੰਦੇ 'ਚ ਰਿਹਾ ਮੈਂ, 5 ਸਾਲ ਦਾ ਲੱਗਿਆ ਹੋਇਆ। ਵੀ ਆਪਾਂ ਐ ਹੁਣ ਆਪਾਂ ਡਿਊਟੀ ਨਹੀਂ ਸਾਂਭਦੇ ਪੰਜਾਬ ਦੇ ਵਿੱਚ, ਹਾਲ ਪੰਜਾਬ ਦੇ ਵਿੱਚ ਮੈਨੂੰ ਫਿਰਨਾ ਰੋਜ਼।
ਬਿਲਕੁਲ ਬਾਈ।
ਮੈਨੂੰ ਸਾਰੇ ਮੇਰੇ ਭੈਣ ਤੇ ਭਰਾ ਬਜ਼ੁਰਗ, ਆਪਾਂ ਲੋਕਾਂ ਦੇ ਮੂੰਹ ਮੱਥੇ ਲੱਗਣਾ ਹੈ, ਆਪਾਂ ਤਾਂ ਸਭ ਨਾਲੋਂ ਖੁਸ਼ ਆਈ ਆ।
ਬਾਹਰ ਤੱਕ ਤੇਰੀ ਜਾਣ ਪਛਾਣ।
ਮੈਂ ਤਾਂ ਤੁਹਾਡਾ ਉਦੋਂ ਵੀ ਵੱਧ ਕੇ ਜੱਜ ਆ, ਤੁਸੀਂ ਮੇਰੇ ਉਦੋਂ ਵੱਧ ਕੇ ਜੱਜ ਹੋ। ਵੀ ਧੰਨਵਾਦ ਕਰਦੇ ਆ ਸਾਰੇ ਬਾਈਆਂ ਨੂੰ ਵੀ ਬੱਕਰਾ ਬਾਈ ਦਾ ਬਹੁਤ ਚੰਗਾ ਹੈ, ਚੰਗੀ ਬਰੀਡ ਨੂੰ ਸਲਾਮਾਂ ਹੁੰਦੀਆਂ ਨੇ, ਬਰੀਡਾਂ ਦੀਆਂ ਗੱਲਾਂ ਹੁੰਦੀਆਂ ਨੇ। ਕੁੱਤੀਆਂ ਕੁੱਤੀਆਂ ਤਾਂ ਦੁਨੀਆ ਹੀ ਪਾਲੀ ਫਿਰਦੀ ਹੈ, ਮੇਰੇ ਵਰਗਾ ਪਾਲੀ ਫਿਰਦਾ ਹੀ ਹੈ।
ਵੀਡੀਓ ਬਣਾਈ ਬਾਈ।
ਹਾਂ, ਤੇ ਬਹੁਤ ਬਹੁਤ ਹਾਲ ਪੰਜਾਬ ਦੇ ਵਿੱਚ ਬਹੁਤ ਵਧੀਆ ਕੱਦ ਦਾ ਬੱਕਰਾ, ਬਰੀਡ ਦਾ ਬੱਕਰਾ। ਮਣਿਆ ਵੀਰ ਜੀ, ਚਲਾ ਕੇ ਦਿਖਾਓ ਬੱਕਰੇ ਨੂੰ, ਤੋੜ ਕੇ ਦਿਖਾਓ ਜੀ।
ਤੋਰੀ ਬਾਈ। ਆ ਬਾਬਾ ਤੁਰ ਕੇ ਬਾਈ ਦਾ।
ਤੇ ਸ਼ਾਮ ਨੂੰ ਇਸ ਬੱਕਰੇ ਤੇ ਅੱਜ ਵੀ ਰਾਜੂ ਬਾਈ ਦਾ ਗੇੜਾ ਕਢਾਇਆ ਜਾਊਗਾ ਚੜਾ ਕੇ, ਇਹਦਾ ਘੋੜਾ ਬਣਾਇਆ ਜਾਊ ਘੋੜੇ ਦੀ ਥਾਂ।
ਠੀਕ ਹੈ।
ਧੰਨਵਾਦ।
ਮਾੜਾ ਵੀਰੇ ਗਰਾਊਂਡ।
ਹਾਂਜੀ, ਬਹੁਤ ਸਿਰਾ ਜੀ, ਬਹੁਤ ਸਿਰਾ, ਬਹੁਤ ਸਿਰਾ ਜੀ। ਵੀਡੀਓ ਬਣਾਓ, ਬਾਂਡੇ ਹੋ ਕੇ ਮੁੰਡਿਓ, ਬਾਂਡੇ ਹੋ ਕੇ। ਬਾਬਾ ਮੂਹਰੋਂ ਪਰੇ ਹੋ ਜਾ,
ਆ ਜੀ।
ਛੱਡ ਦੇ, ਛੱਡ ਦੇ, ਛੱਡ ਦੇ, ਪਰੇ ਹੋ ਜਾ।
ਉੱਤੇ ਬਹਿ ਜਾ ਫਿਰ।
ਨਾ ਨਾ, ਸ਼ਾਮ ਨੂੰ ਬਣਾਓ ਜੀ, ਬਣਾਓ,
ਹੈਂ? ਸ਼ਾਮ ਨੂੰ।
ਆ ਲਓ ਵੀ, ਰਾਜੂ ਚਾਚੇ ਨੇ ਇਹਦੀ ਸਾਰੀ ਕੁਆਲਿਟੀ ਦਾ ਕਰ ਦੋ ਜੀ, ਦੇਖ ਲਓ ਮਾੜਾ ਜਿਹਾ।
ਲਿਆਓ ਜੀ, ਲਿਆਓ, ਤੋਰੋ ਜੀ, ਤੋਰੋ ਜੀ, ਤੋਰੋ, ਤੋਰੋ ਜੀ, ਤੋਰੋ, ਤੋਰੋ, ਤੋਰੋ।
ਤੁਰ ਪਾ, ਤੁਰ ਪਾ। ਮੂਹਰਲੇ ਪਾਸੇ ਹੋ ਜਾ ਵੀਰੇ।
ਕੰਨ ਛੱਡ ਦੇ ਬਾਈ ਦਾ।
ਆ ਜਾ।
ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਜੀ, ਕੋਈ ਵੀ ਘਾਟ ਨਹੀਂ ਹੈਗੀ।
ਦੇਖ ਵਾਪਸ ਬਾਰੇ।
ਚਾਚਾ ਜੀ, ਜੇ ਤੁਹਾਨੂੰ ਕਿਸੇ ਬੰਦੇ ਨੇ ਬੱਕਰੀਆਂ ਲੈਣ ਵਾਸਤੇ ਜਾਂ ਇਹੀ ਬਰੀਡ ਲੈਣ ਵਾਸਤੇ ਕਿਸੇ ਨੇ ਮਿਲਣਾ ਹੋਵੇ, ਤੁਹਾਡਾ ਕੰਟੈਕਟ ਨੰਬਰ ਦੇ ਸਕਦੇ ਹੋ ਤੁਸੀਂ ਵੀਡੀਓ 'ਚ?
ਹਾਂਜੀ, ਮੇਰਾ ਕਨੈਕਟ ਨੰਬਰ ਤਾਂ ਜੀ ਰੋਜ਼ ਮੰਡੀਆਂ 'ਚ ਹੁੰਦਾ ਹੈ।
ਹਾਂ ਜੀ, ਉਹ ਨਵਾਂ ਨੰਬਰ ਦੇ ਦਿਓ, ਕਈ ਵਾਰ ਬੰਦੇ ਨੇ ਲੈਣਾ ਹੋਵੇ, ਤੁਹਾਡੇ ਨਾਲ ਸੰਪਰਕ ਕਰਨਾ ਹੋਵੇ।
ਨਵਾਂ ਨੰਬਰ ਤਾਂ ਜੀ ਮੇਰਾ ਰਾਜੂ ਗੋਟ ਫਾਰਮ ਦਿੜਬਾ ਪੰਜਾਬ ਤਾਂ ਮੇਰਾ ਚੈਨਲ ਵੀ ਹੈ।
ਹਾਂ ਜੀ,
ਜੇ ਕਿਸੇ ਬਾਈ ਨੂੰ ਮੈਂ ਚੰਗਾ ਲੱਗਦਾ ਹੋਵਾਂ ਤਾਂ ਮੇਰੇ ਚੈਨਲ ਨੂੰ ਵੀ ਜਰੂਰ ਫੋਲੋ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਹੱਥ ਬੰਨ ਕੇ ਬੇਨਤੀ ਹੈ, ਇੱਕ ਗਰੀਬ ਦੇ ਚੈਨਲ ਨੂੰ ਵੀ ਚਾੜ ਦੋ ਲੱਖਾਂ ਤੇ,
ਇੱਕ ਵਾਰੀ
ਚੜ ਜਾਣਾ, ਚੜ ਜਾਣਾ।
ਤੇ ਤੁਸੀਂ ਤਾਂ ਲੱਖਾਂ ਤੇ ਚੜੇ ਗਏ ਤੇ ਕੜੇ ਗਏ। ਤੇ ਮੈਨੂੰ ਵੀ ਫੋਲੋ ਸ਼ੇਅਰ ਜਰੂਰ ਕਰਿਆ ਕਰੋ। ਤੇ ਮੇਰਾ ਨੰਬਰ 98764 92467, 98764 92467, ਇਹ ਮੇਰਾ ਨੰਬਰ ਹੈ ਜੀ।
ਤੁਹਾਡਾ ਚੈਨਲ ਦਾ ਨਾਮ ਵੀ ਇੱਕ ਵਾਰੀ ਬੋਲ ਦਿਓ ਜੀ।
ਚੈਨਲ ਦਾ ਨਾਮ ਜੀ Raju goat farm Dirba Punjab, Raju goat farm Dirba Punjab. ਊਂ ਜਿੰਨੇ ਚੈਨਲ ਬਾਈ ਫਿਰਦੇ ਨੇ, ਇਹ ਸਾਰੇ ਚੈਨਲ ਮੇਰੇ ਨੇ।
ਹਾਂ ਜੀ,
ਧੰਨਵਾਦ ਇਹਨਾਂ ਬਾਈਆਂ ਨੂੰ ਵੀ ਆਵਲੋ ਸ਼ੇਅਰ ਕਰਿਆ ਕਰੋ, ਕਿਉਂ ਜਿਹੜੇ ਮੇਰੇ ਨਾਲ ਆ ਕੇ ਮੰਡੀਆਂ ਦੇ ਵਿੱਚ ਮੈਕ ਲਾ ਲਾਉਂਦੇ ਨੇ ਤੇ ਆਪਦਾ ਘੋੜਾ ਭਜਾ ਲਾਉਂਦੇ ਨੇ ਵੀ ਲਾ ਲਓ ਬਾਈ, ਮੈਂ ਤਾਂ ਸਭ ਵਾਸਤੇ ਤਿਆਰ ਹਾਂ।
ਦਵਾਂਗੇ।
ਗੇੜਾ ਸ਼ਾਮ ਨੂੰ ਜੀ, ਪਸ਼ੂ ਨੂੰ ਮਜਬੂਰ ਨਹੀਂ ਕਰਨਾ, ਸ਼ਾਮ ਨੂੰ ਪਬਲਿਕ ਦੇ ਵਿੱਚ ਗੇੜਾ ਦੇਵਾਂਗੇ, ਹਜੇ ਨਹੀਂ।
ਠੀਕ ਹੈ,
ਇਹ ਅਸਲੀ ਰਾਜੂ ਦਾ ਦਰਿਆਈ ਘੋੜਾ ਹੈ। ਹਾਂਜੀ।
ਆ ਜਾ ਬਾਈ। ਇੰਚ 50 ਇੰਚ 50 ਇੰਚ।
ਬਾਈ ਜੀ ਬੱਕਰਾ ਮੇਲਾ ਪਿੱਛੇ ਲਾਈ ਫਿਰਦਾ ਸਾਰਾ, ਇੰਨਾ ਦੇਖ ਲਓ ਤੁਸੀਂ।
ਹਾਂਜੀ ਹਾਂਜੀ,
ਗੱਲਬਾਤ ਆ ਗਈ, ਸਾਰਾ ਬੱਕਰਾ ਆ ਗਈ, ਸਾਰਾ ਜਰਾ ਇਹਨਾਂ ਦੇ ਮਾਂਗਰੀ ਆ ਮੇਲਾ। ਮੇਲੇ ਤੇ ਧਿਆਨ ਘੱਟ ਆ, ਬਾਈ ਦੇ ਬੱਕਰੇ 'ਚ ਧਿਆਨ ਵੱਧਦਾ।
ਚੱਕਰ ਪਿੰਡ ਹੈ, ਚੱਕਰ। ਹਾਂਜੀ ਹਾਂਜੀ, ਲੁਧਿਆਣਾ ਜੀ, ਤਹਿਸੀਲ ਜਗਰਾਉਂ ਜੀ।
ਬਾਈ ਬੋਲ ਰਿਹਾ ਵਿੱਚ 3 ਸਾਲਾਂ ਦਾ ਬੱਕਰਾ ਵੀਰੇ ਇਹ।
ਕਰਮਜੀਤ ਸਿੰਘ ਮੇਰਾ ਨਾਂ ਜੀ। ਹਾਂਜੀ,
ਕੱਦ ਤਾਂ 49 49 ਦੇ ਉੱਤੇ ਆ, 50 49 50 49 50 49। ਬਾਕੀ ਜੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ, ਬਾਈ ਦਾ ਨੰਬਰ ਲਿਖਦੇ ਆ। ਬਾਈ ਜਿਹੜਾ ਨੰਬਰ ਬੋਲੇ ਜੀ।
86996 96052।
ਇਹ ਗੱਲਬਾਤ ਤੁਹਾਡੇ ਨਾਲ ਬਹੁਤ ਕਰਨੀ ਸੀ ਜੀ। ਇੱਕ ਮਿੰਟ ਉੱਥੇ ਖੜਦੇ ਆਪਾਂ ਗੱਲਬਾਤ ਕਰ।
ਕੋਈ ਕੋਈ ਗੱਲ।
ਬਾਈ ਜੀ ਰਾਜੂ ਨੇ ਤਾਂ ਆਪਣੀ ਸਾਰੀ ਗੱਲਬਾਤ ਪੂਰੀ ਕਰਤੀ, ਹੁਣ ਆਪਾਂ ਬਾਈ ਤੋਂ ਪੁੱਛਦੇ ਆ ਵੀ ਇਹਦੀ ਖੁਰਾਕ ਕੀ ਆ, ਇਹਨੂੰ ਕਿੱਦਾਂ ਰੱਖਦੇ ਨੇ, ਕਿੱਦਾਂ ਪਾਲਦੇ ਨੇ, ਇਹਦੇ ਵਾਸਤੇ ਕੋਈ ਐਕਸਟਰਾ ਜਗ੍ਹਾ ਹੈਗੀ ਜਾਂ ਕੋਈ ਇਹ ਤੋਰਾ ਫੇਰਾ ਰੱਖਦੇ ਨੇ।
ਹਾਂ ਹਾਂ ਹਾਂ, ਆ ਜਾਓ ਤੁਸੀਂ ਆਪ ਹੀ ਆ ਜਾਓ।
ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਪਹਿਲਾਂ ਤੁਸੀਂ ਇਹਦੀ ਖੁਰਾਕ ਬਾਰੇ ਦੱਸੋ, ਕੀ ਕੁਛ ਪਾਉਣਾ ਤੁਸੀਂ ਇਹਨੂੰ?
ਖੁਰਾਕ ਤਾਂ ਜੀ ਮੌਸਮ ਦੇ ਹਿਸਾਬ ਨਾਲ, ਜਿਹੜੀ ਸਮੇਂ ਦੇ ਹਿਸਾਬ ਨਾਲ ਕੋਈ ਸਬਜ਼ੀ ਚੱਲਦੀ ਆ ਜਾਂ ਕੋਈ ਆਪਣੇ ਮੱਕੀ ਬੀਜੀ ਆ, ਉਹਦੀਆਂ ਛੱਲੀਆਂ ਦੁੱਧ ਦੇ ਜਿਹੜੇ ਹੁੰਦੇ ਆ, ਜਾਂ ਕੋਈ ਚੁਕੰਦਰ ਲਾਏ ਆ, ਜਾਂ ਕੋਈ ਗਾਜਰ ਆਪਣੇ ਘਰੇ ਹੁਣ ਸਿਆਲਾਂ ਦੇ ਵਿੱਚ, ਤੇ ਮੌਸਮ ਦੇ ਹਿਸਾਬ ਨਾਲ ਹਰੇਕ ਚੀਜ਼ ਖਿਲਾਈ ਦੀ ਹੈ।
ਠੀਕ ਹੈ ਜੀ। ਬਾਈ ਚਾਂਸ ਜਦੋਂ ਤੁਸੀਂ ਇਹਨੂੰ ਰੱਖਦੇ ਹੋ, ਇਹਨਾਂ ਨੂੰ ਅਲੱਗ ਰੱਖਦੇ ਹੋ ਕਿ ਬੱਕਰੀਆਂ 'ਚ ਛੱਡ ਦਿੰਦੇ ਹੋ ਜੀ?
ਨਹੀਂ ਨਹੀਂ, ਪੋਰਸ਼ਨ ਬਣੇ ਹੋਏ ਆ ਜੀ ਘਰੇ। ਦੇਖੋ ਬੱਕਰੀਆਂ ਅਲੱਗ, ਬੱਚੇ ਅਲੱਗ।
ਠੀਕ ਹੈ ਜੀ,
ਇਹ ਆਪਣੇ ਕੋਲੇ 4 ਬੱਕਰੇ ਆ ਘਰੇ, ਤੇ ਬੱਕਰੇ ਫਿਰ ਇੱਕ ਚ ਕਰ ਦਈਦੇ, ਰਾਤ ਨੂੰ ਬੰਨ ਦਈਦੇ ਆ।
ਠੀਕ ਹੈ। ਇਹਦਾ ਮਤਲਬ ਤੁਹਾਡੇ ਕੋਲ ਕੱਲਾ ਜਿਹੜਾ ਬੱਕਰਾ ਏਸੀ ਦੇ ਕੱਦ ਐਡਾ ਕਿ ਸਾਰੇ ਬੱਕਰਿਆਂ ਤੁਹਾਡੇ ਜਿਹੜੇ?
ਨਹੀਂ, ਸਾਰਿਆਂ ਦਾ ਤਾਂ ਦੇਖੋ ਇਹਦੀ ਆਪ ਦੀ ਉਮਰ ਹਜੇ 3.5 ਸਾਲ ਹੀ ਆ। ਇਹਦਾ ਬੱਚਾ ਖੜਾ ਇੱਧਰ ਆਪਣੇ ਕੋਲੇ, ਹਾਂ ਉਹ ਵੀ ਦਿਖਾ ਦਿੰਨੇ ਆ।
ਠੀਕ ਹੈ, ਉਹ ਵੀ ਦਿਖਾਵਾਂਗੇ ਵੀਰੇ ਵੀਡੀਓ 'ਚ।
ਤੇ ਮਸਾਂ 1.5 ਸਾਲ ਦਾ ਹੋਊ।
ਇਹ ਕਹਿ ਦਿੰਦਾ ਜੀ, ਇਹ ਕਹਿ ਦਿੰਦਾ 8 ਦੰਦ ਹੁਣ ਹੋਇਆ ਜੀ।
ਹਾਂਜੀ, ਇਹ 8 ਦੰਦ ਹੁਣ ਹੋਇਆ ਤੇ 1.5 ਸਾਲ ਦਾ ਇਹਦਾ ਬੱਚਾ ਆਪਣੇ ਕੋਲੇ ਹੈਗਾ। ਮੰਨ ਕੇ ਚਲੋ 4 ਦੰਦ ਕਹਿ ਲਈਏ ਆਪਾਂ, 1.5 ਸਾਲ ਤੋਂ ਉੱਤੇ ਵੀ ਹੋ ਸਕਦਾ, ਪੂਰਾ 4 ਦੰਦ ਹੋ ਗਿਆ ਬੱਚਾ, ਚੱਕ ਲਏ ਉਹਨੇ 4 ਦੰਦ।
ਠੀਕ ਹੈ ਜੀ। ਬਾਈ ਚਾਂਸ ਤੁਹਾਡੇ ਤੋਂ ਕਿਸੇ ਨੇ ਇਹਦੀ ਬਰੀਡ ਲੈਣੀ ਹੋਵੇ, ਬੱਕਰੀ ਲਵਾਉਣੀ ਹੋਵੇ, ਤਾਂ ਤੁਸੀਂ ਉਹਦੇ ਨਾਲ ਕਿੱਦਾਂ ਦਾ ਮਤਲਬ ਕਿ ਵੀਰੇ ਕਰਦੇ, ਕਿੱਦਾਂ ਦੇ ਕਿੰਨੇ ਰੁਪਏ ਲੈਣੇ ਉਹਦਾ, ਐਸਾ ਦੱਸ ਸਕਦੇ ਹੋ, ਜਾਣਕਾਰੀ ਦੇ ਸਕਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ। ਦੇਖੋ ਮੀਟਿੰਗ ਫੀਸ ਆਪਣੀ ਹੈਗੀ ਆ 3500 ਰੁਪਈਆ।
ਠੀਕ ਹੈ ਜੀ,
ਠੀਕ ਹੈ ਜੀ, ਬੱਕਰੀ ਲਿਆ ਸਕਦੇ ਆ ਤੇ ਬੱਕਰੀ ਬਾਈ ਦੀ ਬੇ ਨਾ ਰਹੇ ਆਪਾਂ ਇੱਕ ਵਾਰੀ ਰਿਪੀਟ ਕਰਵਾ ਕੇ ਦਵਾਂਗੇ 15-20 ਦਿਨਾਂ ਬਾਅਦ ਜਿਹੜੀ ਹੁੰਦੀ ਹੈ, ਕਿਉਂਕਿ ਅਗਲਾ ਨਸਲ ਲਈ ਆਉਂਦਾ।
ਠੀਕ ਹੈ ਜੀ। ਹਾਂ ਜੀ,
ਜੇ ਬੱਕਰੀ ਨਾ ਹੀ ਰਹੀ ਤਾਂ ਆਪਾਂ ਦੁਬਾਰੇ ਉਹਨੂੰ ਕ੍ਰਾਸ ਕਰਵਾ ਕੇ ਦਵਾਂਗੇ। ਬੱਕਰੀ 'ਚ ਕੋਈ ਫਾਲਟ ਆ ਉਹ ਆਪਣੇ ਹੁਣ ਵੱਸੋਂ ਬਾਹਰ ਗੱਲ ਆ।
ਬਸ ਦੋ ਵਾਰੀ ਕ੍ਰਾਸ ਕਰਾਵਾਂਗੇ।
ਹਾਂ, ਕਰਵਾ ਦਾਂਗੇ ਦੋ ਵਾਰੀ ਕ੍ਰਾਸ।
ਇਹ ਤਾਂ ਨਹੀਂ, ਮਤਲਬ ਕਿ ਤਾਂ ਕਈ ਵਾਰ ਬੰਦਾ ਕਹਿੰਦਾ ਵੀ ਬਈ ਮੇਰੀ ਰਹੀ ਨਹੀਂ, ਦੁਬਾਰੇ ਵੀ ਕਰਵਾ ਸਕਦਾ ਹੋ।
ਹਾਂ ਨਹੀਂ, ਹਾਂ, ਬੱਕਰੀ ਪ੍ਰੋਪਰ ਹੀਟ 'ਚ ਹੋਵੇ ਤੇ ਅਗਲਾ ਆ ਕੇ ਸਾਨੂੰ ਫੋਨ ਤੇ ਪਹਿਲਾਂ ਗੱਲਬਾਤ ਕਰਕੇ ਕਰਵਾ ਕੇ ਲਿਜਾ ਸਕਦਾ।
ਹਾਂ ਓਕੇ ਵੀਰ ਜੀ, ਇਹਦਾ ਵਜਨ ਵਜਨ ਤੁਹਾਨੂੰ ਕਦੇ ਚੈੱਕ ਕੀਤਾ ਜੀ?
ਵਜਨ ਹੋਊਗਾ ਮੇਰੇ ਹਿਸਾਬ ਨਾਲ 1.5 ਕੁਆਂਟਲ ਦਾ, ਸ਼ਾਇਦ ਕੁਆਂਟਲ 40 ਕਿਲੋ ਦੇ ਲਗਭਗ ਹੋਊ, ਅਸੀਂ ਜੋਖਿਆ ਨਹੀਂ ਜੀ।
ਹੁਣ ਤੱਕ ਇਹ ਤੇ ਕਿੰਨੇ ਰੁਪਏ ਲੱਗ ਗਏ ਜੀ?
ਦੇਖੋ ਜੀ, ਅਸੀਂ ਵੇਚਣ ਵਾਲੀ ਕਦੇ ਗੱਲ ਨਹੀਂ ਕੀਤੀ। ਰੁਪਈਏ ਤਾਂ ਹਾਂ, ਰੁਪਈਏ ਤਾਂ ਬਥੇਰੇ ਸਾਨੂੰ ਫੋਨ ਕਾਲਸ ਆਉਂਦੇ ਰਹਿੰਦੇ ਨੇ ਤੇ ਅਸੀਂ ਸੋਚਿਆ ਵੀ ਨਹੀਂ ਇੰਨੇ ਪੈਸੇ ਲੱਗ ਗਏ ਤੇ, ਪਰ ਆਪਾਂ ਹਜੇ ਬਰੀਡ ਲੈਣੀ ਹੈ ਤੋਂ।
ਹਾਂ, ਵੈਸੇ ਗੱਲ ਕਰਦੇ ਆਪਾਂ ਵੇਚਣਾ ਨਹੀਂ।
ਹਾਂਜੀ, ਤੇ ਇਹਦੇ ਕਰਕੇ ਪਹਿਚਾਣ ਆ, ਮੇਲੇ ਇਹਦੇ ਕਰਕੇ ਸਾਡੇ ਕੋਲੇ ਲੱਗਿਆ ਨਹੀਂ ਸਾਨੂੰ ਬੱਕਰੇ ਹੋਰ ਵੀ ਬਥੇਰੇ ਖੜੇ ਆ, ਨਹੀਂ ਸਾਨੂੰ ਕਿਹਨੇ ਪੁੱਛਣਾ ਇੱਥੇ।
ਠੀਕ ਹੈ ਜੀ। ਆ ਖੜਾ ਆਲੇ ਦੁਆਲੇ ਹਨਾ ਜੀ ਸਾਰਾ, ਉਹੀ ਤਾਂ ਗੱਲ ਹੈ।
ਹੈ,
ਬਹੁਤ ਵਧੀਆ ਛਪਾਰ ਦੇ ਮੇਲੇ ਤੇ ਛਪਾਰ ਸਾਰਾ ਤੁਹਾਡੇ ਤੇ ਇਕੱਠਾ ਹੋ ਰਿਹਾ ਸੀ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਜੀ ਜਿੱਥੇ ਜਾਈਦਾ।
ਇਹ ਗੱਲ ਮੰਨਣ ਯੋਗ ਹੈ ਵੀਰੇ, ਵੀਡੀਓ ਦੇਖ ਲਓ ਛਪਾਰ ਦੇ ਮੇਲੇ ਵਾਲੀ, ਜੇ ਕਿਸੇ ਨੇ ਦੇਖਣੀ ਹੋਈ Vicky R TV search ਮਾਰ ਕੇ ਛਪਾਰ ਦਾ ਮੇਲਾ ਭਰ ਲਿਓ ਵੀਰੇ, ਉਹਦੇ ਚੈਨਲ ਤੇ ਤੁਹਾਨੂੰ ਸਾਰਾ ਕੁਝ ਦਿਖੂ ਇਹ ਚੀਜ਼ ਤੇ ਵੀਰੇ। ਬੱਕਰਾ ਛਪਾਰ ਦੇ ਮੇਲੇ ਤੇ ਆਦੀ, ਸਾਰਾ ਮੇਲਾ ਬੱਕਰੇ ਤੇ ਖੜਾ ਸੀ ਬਾਈ ਨਾਲ। ਬਾਈ ਜੀ, ਜੇ ਬਾਈ ਚਾਂਸ ਹੁਣ ਜਿਵੇਂ ਤੁਸੀਂ ਲੈ ਬੱਕਰਾ ਤੁਹਾਡਾ ਪੂਰਾ ਜੀ, ਜੇ ਕਿਸੇ ਨੇ ਉਹ ਬੱਕਰਾ ਖਰੀਦਣਾ ਹੋਵੇ ਤੁਹਾਡੇ ਇਹ ਨਸਲ ਦਾ ਜੀ, ਤੁਸੀਂ ਬੱਕਰੇ ਨੂੰ ਬਚਾ ਦਿੰਦੇ ਹੋ ਜੀ?
ਹਾਂਜੀ, ਅਸੀਂ ਬੱਚੇ ਵੀ ਦੇ ਦਿੰਦੇ ਆ ਜੀ, ਨਾਲ ਸਾਡਾ ਇੱਕ ਵੱਡਾ ਬੱਕਰਾ ਲਿਆਂਦਾ ਸੀ, ਚਾਰ ਦੰਦ ਉਹਨੇ ਕੀਤੇ ਆ ਹੁਣ, ਉਹ ਵੀ ਅਸੀਂ ਦੇ ਦਾਂਗੇ।
ਠੀਕ ਹੈ ਜੀ। ਇਹਦੇ ਮਤਲਬ ਕਿ ਇਹਦੇ ਨਾਲ ਦੀ ਬੱਕਰੀ ਹੋਵੇ, ਤੁਹਾਡੇ ਕੋਲੇ ਬੱਕਰੀਆਂ ਵੀ ਨੇ ਇਹਦੇ ਨਾਲ ਦੀਆਂ?
ਨਹੀਂ, ਬੱਕਰੀ ਤਾਂ ਏਡੀ ਹੁੰਦੀ ਨਹੀਂ, ਬੱਕਰੀ ਹੱਦ 40 ਇੰਚ, 39, 38, ਇਹ ਨਾਰਮਲ ਹਾਈਟਾਂ ਬੱਕਰੀਆਂ ਦੀਆਂ।
ਠੀਕ ਹੈ ਜੀ।
ਤੇ ਬੱਕਰੇ ਹਾਈਟ ਕਰ ਜਾਂਦੇ ਆ, ਬੱਕਰੀ ਨਹੀਂ ਬਹੁਤੀ ਵੱਡੀ, ਜਾਣੀ ਕਿ ਕਹਿ ਦਈਏ ਵੀ 50 ਇੰਚ ਦੀ ਬੱਕਰੀ ਹੋ ਗਈ ਹਨਾ।
ਹਾਂ ਜੀ,
ਹਾਂ, ਬੱਕਰੀ ਹੱਦ 41 ਹੋ ਜੂ ਕਿਸੇ ਨੇ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਇਹ ਸਾਹਨ ਇੱਕ ਹੀ ਪੈਦਾ ਹੁੰਦਾ ਹੁੰਦਾ ਜਿਹੜਾ ਐਡਾ ਆ ਜਾਣਾ ਹੈਗਾ।
ਉਹ ਤਾਂ ਹੈ, ਇੱਕ ਤਾਂ ਕੁਦਰਤੀ ਹੁੰਦਾ, ਇੱਕ ਅੱਧਾ ਉਹ ਨਿਕਲਦਾ 16 ਚ ਹਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਇਹਦੇ ਤੁਸੀਂ ਅੱਜ ਤੱਕ ਕਿੰਨੇ ਇਨਾਮ ਜਿੱਤੇ, ਤੁਹਾਨੂੰ ਪਤਾ ਕਿਸੇ ਪਾਰਟੀਸਪੇਟ ਕੀਤਾ ਤੁਸੀਂ ਨੇ?
ਦੇਖੋ ਜੀ, ਪਾਰਟਿਸਿਪੇਟ ਅਸੀਂ ਪਿਛਲੇ ਮੁੱਲਾਂਪੁਰ ਮੇਲੇ ਤੇ ਵੀ ਸਾਡਾ ਬੱਕਰਾ ਇਹ ਇਨਾਮ ਦੇ ਵਿੱਚ ਆਇਆ ਸੀਗਾ।
ਹਾਂਜੀ,
ਤੇ ਅਸੀਂ ਜ਼ਿਆਦਾ ਤਾਂ ਇਦਾਂ ਕਰਦੇ ਆ ਵੀ ਸ਼ੋਅ ਦੇ ਲਈ ਲੈ ਕੇ ਆਈਦਾ। ਇਨਾਮਾਂ ਦੇ ਵਿੱਚੋਂ ਤਾਂ ਦੇਖੋ ਜੀ, ਜੇ 50 60 ਬੱਕਰੇ ਆ, ਇੱਕ ਨੇ ਤਾਂ ਹੁਣ ਉਹਨਾਂ ਨੂੰ ਪਹਿਲਾ ਨੰਬਰ ਮਿਲਣਾ ਹੀ ਮਿਲਣਾ।
ਉਹ ਤਾਂ ਹਾਂ, ਦੋ ਪਹਿਲਵਾਨਾਂ ਚ ਇੱਕ ਪਹਿਲਵਾਨ ਤਾਂ ਡਿੱਗੂ ਜੀ।
ਹਰੇਕ ਦੇ ਜਾਨਵਰ ਚੰਗੇ ਆ, ਆਪੋ ਆਪਣੀ ਜਗ੍ਹਾ ਤੇ ਹਰੇਕ ਦੇ ਜਾਨਵਰ ਚੰਗੇ ਆ।
ਹਾਂ ਜੀ,
ਠੀਕ ਹੈ ਜੀ, ਅਸੀਂ ਤਾਂ ਬਸ ਸ਼ੋਅ ਪ੍ਰਦਰਸ਼ਨੀ ਲਈ ਇਦਾਂ ਯਾਰ ਮਿੱਤਰ ਦੇਖ ਲੈਂਦੇ ਆ, ਕੋਈ ਨੰਬਰ ਲੈ ਗਿਆ, ਕੋਈ ਬੱਚਾ ਲੈ ਗਿਆ, ਕੋਈ ਨੇ ਬੱਕਰੀ ਮੀਟ ਕਰਵਾ ਲਈ ਬਸ। ਹਾਂ, ਹਾਈਟ 49.5 50 ਇੰਚ ਦਾ।
ਇਹ ਵੀ ਠੀਕ ਹੈ। ਵੀਡੀਓ ਚੰਗੀ ਲੱਗੀ ਤਾਂ ਵੀਰੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਉਮਰ 3.5 ਸਾਲ ਆ ਜੀ।
ਬਾਈ ਨਾਲ ਵੀ ਆਪਾਂ ਗੱਲਬਾਤ ਹੋਰ ਕਰਾਂਗੇ, ਹਲੇ ਥੋੜਾ ਟਾਈਮ ਘੱਟ ਆ ਬਾਈ ਕੋਲੇ ਕਿਉਂਕਿ ਆਲੇ ਦੁਆਲੇ ਮੇਲਾ ਖੜਾ ਸਾਰੇ ਦੇ ਬਾਈ ਦੇ।
ਹਾਂਜੀ,
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। Thank you. ਜੇ ਕੋਈ ਗਲਤੀ ਵਲਤੀ ਹੋ ਗਈ ਤਾਂ ਮਾਫ ਕਰ ਦੇਣਾ। ਤੁਹਾਡਾ ਛੋਟਾ ਬਾਈ ਇੱਕ ਛੋਟੀ ਜਿਹੀ ਵੀਡੀਓ ਬਣਾਈ ਹੈਗੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। Thank you ਵੀਰੇ, ਧੰਨਵਾਦ।
ਇੱਕ ਕਲਿੱਪ ਬਣਾ ਲਓ ਇੱਕ ਦੋ, ਇੱਧਰ ਨੂੰ ਕਰ ਲਓ ਯਾਰ, ਐਂ ਕਰ ਲਓ।
ਉਹ ਬੰਦ ਕਰ ਦੇਣਾ ਯਾਰ, ਮੂਹਰੇ ਆਇਆ ਤੂੰ ਕਰਾ।